ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਆਇਆ ਭੋਤਨੇ, ਜ਼ਿਲ੍ਹਾ ਬਰਨਾਲਾ। ਬਾਈ ਕੋਲ ਦੋ ਮੱਝਾਂ ਵਿਕਾਊ ਆ, ਇੱਕ ਤੋਕੜ ਆ ਤੇ ਇੱਕ ਗੱਭਣ ਆ ਜੀ। ਕਰਦੇ ਆਪਾਂ ਬਾਈ ਨਾਲ ਗੱਲਬਾਤ, ਲੈਣੇ ਜੀ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਵੀਰ ਜੀ, ਨਾਮ ਦੱਸੋ ਜੀ ਆਪਣਾ।
ਨਾਮ ਹਰਦੀਪ ਸਿੰਘ ਜੀ, ਪਿੰਡ ਭੋਤਨਾ, ਜ਼ਿਲ੍ਹਾ ਬਰਨਾਲਾ।
ਹਾਂਜੀ, ਆਪਾਂ ਨੂੰ ਨੇੜੇ ਪਿੰਡ ਕਿਹੜੇ ਕਿਹੜੇ ਪੈ ਜਾਂਦੇ ਜੀ?
ਬਖਤਗੜ੍ਹ ਜੀ, ਟੱਲੇਵਾਲ ਹੋ ਗਿਆ ਜੀ।
ਹਾਂਜੀ, ਠੀਕ ਹੈ ਜੀ, ਮੇਨ ਸੜਕ ਦੇ ਉੱਤੇ ਹੈ ਜੀ।
ਹਾਂਜੀ, ਹਾਂ, ਮੇਨ ਸੜਕ ਦੇ ਉੱਤੇ ਮੋਗਾ ਰੋਡ ਤੇ ਜੀ।
ਠੀਕ ਹੈ ਜੀ। ਤੇ ਆਪਣੇ ਕੋਲ ਕਿੰਨੇ ਨਗ ਵਿਕਾਊ ਆ ਵੀਰੇ?
ਦੋ ਆ ਜੀ।
ਠੀਕ ਆ, ਇਹਦੀ ਦੱਸੋ ਡਿਟੇਲ ਪਹਿਲੀ ਮੱਝ ਦੀ।
ਇਹ ਬਈ ਢਾਈ ਮਹੀਨੇ ਸੂਈ ਵੀ ਆ, ਅੱਠ ਕਿਲੋ ਦੁੱਧ ਆ, ਮਗਰ ਕੱਟਾ, ਵਧੀਆ ਸੀਲ ਬਹੁਤ ਆ।
ਠੀਕ ਹੈ ਜੀ, ਠੀਕ ਹੈ ਜੀ। ਹਾਂਜੀ ਹਾਂਜੀ,
ਮੈਂ ਬਿਨਾਂ ਕੱਟੇ ਤੋਂ ਚੋਲੋ, ਚਾਹੇ ਜਿਵੇਂ ਮਰਜ਼ੀ ਚੋਲੋ।
ਠੀਕ ਹੈ ਜੀ।
ਹਾਂਜੀ, ਦੁੱਧ ਅੱਠ ਕਿਲੋ ਆ ਬਈ।
ਕਿੰਨਾ ਵੀਰੇ ਦੁੱਧ ਹੈ ਇਹਦਾ? ਪੂਰਾ ਸਹੀ ਅੱਠ ਕਿਲੋ ਮਿਣਮ, ਚਾਹੇ ਤਸੱਲੀ ਕਰਕੇ ਲੈ ਜਾ ਅਗਲਾ।
ਹਾਂਜੀ ਹਾਂਜੀ, ਅੱਛਾ ਹਾਂ, ਦੋ ਤਿੰਨ ਟਾਈਮ ਬੰਦਾ ਚੋ ਕੇ ਲੈ ਜੇ, ਕੋਈ ਚੱਕਰ ਨਹੀਂ।
ਠੀਕ ਹੈ ਜੀ। ਬਾਈ ਜੀ ਹੁਣ ਧਾਰ ਚੋਈ ਵੀ ਆ, ਸਵੇਰ ਦਾ ਟਾਈਮ ਹੈ ਬਾਈ ਦਾ, ਠੀਕ ਹੈ ਨਾ।
ਹਾਂ,
ਤੇ ਤੁਹਾਨੂੰ ਇਹਦਾ ਮਗਰਲਾ ਕੱਟਾ ਵੀ ਦਿਖਾ ਦਿੰਦੇ ਆ ਵੀ ਮਗਰ ਕੱਟਾ, ਠੀਕ ਹੈ ਨਾ। ਸੀਲ ਠੰਡੀ ਬਾਈ ਜੀ ਕਹਿੰਦਾ ਪੂਰੀ ਆ। ਬਾਈ ਮਾੜੀ ਤੋਰ ਕੇ ਦਿਖਾਓਗੇ?
ਤੋਰ ਦੇ।
ਕਰਮ ਵਾਲੀ ਦਾ ਥਾਂ ਤੁਹਾਨੂੰ ਵਧੀਆ ਜੀ ਲੱਗੇ ਪਿਆ, ਪਰ ਹੁਣ ਐ ਵੀ ਚੋਈ ਵੀ ਆ ਬਾਈ ਕਹਿੰਦਾ, ਠੀਕ ਹੈ ਨਾ। ਸਵੇਰ ਦਾ ਟਾਈਮ ਆ, ਮੈਂ ਕੱਟਾ ਵੀ ਦਿਖਾ ਦਿੰਦੇ ਆ, ਦੇਖ ਸਕਦੇ ਭਰਾ ਇਹਦਾ ਕੱਟਾ ਜੀ।
ਆਹ ਕੱਟਾ ਹੈਗਾ
ਠੀਕ ਹੈ ਜੀ, ਬੰਨ ਦੋ ਭਰਾ। ਠੀਕ ਹੈ ਜੀ। ਕੱਦ ਕੁੱਦ ਸੁੱਖ ਨਾਲ ਵਧੀਆ ਜੀ, ਮੱਝ ਚ ਵਧੀਆ ਸੋਹਣੀ ਸੁਨੱਖੀ ਆ। ਬਾਕੀ ਬਾਈ ਕਹਿੰਦਾ ਤਿੰਨ ਟਾਈਮ ਤਸੱਲੀ ਕਰਕੇ ਅਗਲਾ ਲੈ ਜਾ ਸਕਦਾ। ਹਾਂਜੀ ਵੀਰ ਜੀ, ਰੇਟ ਦੱਸ ਦਿਓ ਜੀ ਆਪਣੇ ਦਾ।
ਰੇਟ ਦਾ ਬਈ ਯਾਰ ਸਹੀ ਸੱਤਰ ਹਜ਼ਾਰ ਰੁਪਇਆ ਬਈ।
ਸੱਤਰ ਹਜ਼ਾਰ ਰੁਪਏ।
ਹਾਂਜੀ ਹਾਂਜੀ,
ਠੀਕ ਹੈ ਜੀ, ਠੀਕ ਹੈ ਜੀ। ਬਾਈ ਜੀ ਅਗਲੀ ਮੱਝ ਦਿਖਾਓ ਜੀ। ਬਾਈ ਜੀ ਦੇਖ ਸਕਦੇ ਹੋ ਅਗਲੀ।
ਇਹ ਮੱਝ ਬਈ ਮਹੀਨੇ ਦੀ ਕੱਚੀ ਆ ਖੈਰ।
ਠੀਕ ਹੈ ਜੀ,
ਮੈਂ ਕਿਹਾ ਚੱਲ ਜੇ ਤਾਂ ਆ ਗਿਆ ਕੋਈ ਗਾਹਕ ਵੇਚ ਦਾਂਗੇ।
ਠੀਕ ਹੈ ਜੀ।
ਹਾਂਜੀ,
ਬਾਈ ਜੀ ਇੱਕ ਮਹੀਨੇ ਦੀ ਕੱਚੀ ਹੈ ਬਾਈ ਕਹਿੰਦਾ, ਦੇਖ ਸਕਦੇ ਹੋ। ਡਰਦੀ ਹੈ ਥੋੜਾ ਜਿਹਾ ਉਹਨੂੰ ਐ ਵੀ ਡਾਕਟਰ ਦੇਖ ਸਕਦੇ ਹੋ ਭਰਾ, ਮਹੀਨੇ ਦੀ ਕੱਚੀ ਆ, ਥੋੜਾ ਜਿਹਾ ਕਰਦੀ ਆ ਡਰਦੀ ਉਹਨੂੰ ਐ ਵੀ ਡਾਕਟਰ ਆ ਟੀਕਾ ਟੂਕਾ ਲਾਉਣਾ।
ਇਹ ਡਰਦੀ ਆ, ਹਾਂ ਉਹ ਸੀਗਾ ਹੜ
ਹਾਂਜੀ ਵੀਰ ਜੀ, ਇਹ ਦੱਸੋ ਜੀ ਡਿਟੇਲ ਸਾਰੀ ਟੋਟਲ।
ਮੈਂ ਵੀ ਤੀਜੇ ਸੂਏ ਸੂਣਾ ਨੇ ਬਈ, ਦੁੱਧ ਦੇ ਦਿੰਦੇ ਤੇਰਾਂ ਚੌਦਾਂ ਕਿਲੋ।
ਠੀਕ ਹੈ ਜੀ, ਠੀਕ ਹੈ ਜੀ।
ਹੂੰ ਹਾਂ, ਤੋਰ ਲੈਣਾ ਬਈ, ਕੋਈ ਨਾ।
ਤੋਰ ਕੇ ਦਿਖਾਓਗੇ ਜੀ ਮਾੜਾ ਜਿਹਾ? ਠੀਕ ਹੈ ਜੀ। ਬਾਈ ਦੇਖ ਸਕਦੇ ਹੋ ਤੋਰਾ ਤਾਰਾ ਮੱਝ ਦਾ, ਤੇ ਬਾਈ ਜੀ ਕਹਿੰਦਾ ਰਹਿੰਦੀ ਹਲੇ ਦਿਨ, ਬਾਕੀ ਬਾਈ ਜੀ ਨਾਲ ਕੰਟੈਕਟ ਕਰ ਲਿਓ।
ਆ ਜਾ ਬਾਬਾ,
ਮੋੜ ਲੈ ਭਰਾ। ਪੂਛੋਂ ਲੰਡੀ ਆ ਥੋੜੀ, ਪੂਛ ਕੱਟੀ ਵੀ ਆ, ਠੀਕ ਹੈ ਜੀ। ਤੇ ਮਹੀਨਾ ਕੁ ਰਹਿੰਦਾ।
ਮਹੀਨੇ ਤੋਂ ਘੱਟ ਹੀ ਹੋਊ ਯਾਰ, ਦਿਨ ਤਾਂ ਪੱਕੇ ਲਿਖੇ ਨਹੀਂ, ਉਹ ਘੱਟ ਆ ਮਹੀਨਾ।
ਅੱਛਾ ਜੀ, ਘੱਟ ਕਰਨ ਦੇ ਆ।
ਹਾਂਜੀ, ਹੂੰ ਇਹਦਾ ਪਚਾਸੀ ਹਜ਼ਾਰ ਰੁਪਏ ਜੀ।
ਤੇ ਇਹਦਾ ਕੀ ਰੇਟ ਆ ਭਰਾ? ਬਾਈ ਇਹਦਾ ਪਚਾਸੀ ਹਜ਼ਾਰ ਹਲੇ ਕੱਚੀ ਆ।
ਹੂੰ।
ਤੇ ਬਾਈ ਨਾਲ ਕੰਟੈਕਟ ਕਰ ਲਿਓ ਜੇ ਕਿਸੇ ਨੂੰ ਫਿੱਟ ਆਈ ਤਾਂ, ਠੀਕ ਹੈ ਜੀ, ਫੋਨ ਤੇ। ਤੇ ਮਿਲਦੇ ਆ ਭਰਾ ਅਗਲੀ ਵੀਡੀਓ 'ਚ। ਓਕੇ।